ਤੇ Sunil Jakhar ਨੂੰ ਮੁੱਖ ਮੰਤਰੀ Bhagwant Mann ਨੇ ਸਿੱਧਾ ਚੈਲੰਜ ਕਰ ਦਿੱਤਾ। ਕਹਿੰਦੇ ਤੁਸੀਂ ਫੋਟੋ ਦਿਖਾ ਦਿਓ ਤਾਂ ਮੈਂ ਸਹੀ ਗੱਲ ਹੋਈ ਤਾਂ ਸਿਆਸਤ ਛੱਡ ਦਿਆਂਗਾ, ਨਹੀਂ ਤਾਂ ਫਿਰ ਤੁਸੀਂ ਆ ਕੇ ਪੰਜਾਬ 'ਚ ਨਾ ਵੜੋ।
Bhagwant Mann ਨੇ ਕੱਲ੍ਹ ਜਵਾਬ ਦਿੱਤਾ ਇਸ ਗੱਲ ਦਾ ਪ੍ਰੈਸ ਕਾਨਫਰੰਸ ਕਰਕੇ ਕਿ Sunil Jakhar ਝੂਠ ਬੋਲ ਰਹੇ ਆ। ਝੂਠ ਬੋਲਣਾ BJP ਵਾਲਿਆਂ ਦੇ ਖੂਨ 'ਚ ਹੈ, ਕਿਉਂਕਿ ਇਹ ਵੀ ਹੁਣ BJP ਵੀ ਸ਼ਾਮਲ ਹੋ ਚੁੱਕੇ। ਦਿਖਾਓ ਸਾਨੂੰ ਫੋਟੋ, ਤੁਸੀਂ ਝੂਠ ਕਿਉਂ ਬੋਲਦੇ ਹੋ? ਝੂਠ ਦਾ ਵਪਾਰ ਕਿਉਂ ਤੁਸੀਂ ਚਲਾ ਰਹੇ ਹੋ? ਤੁਹਾਨੂੰ ਵੋਟਾਂ ਝੂਠ ਨਾਲ ਲੋਕ ਪਾ ਦੇਣਗੇ। ਕੀ ਝੂਠ ਫੈਲਾ ਕੇ ਪੰਜਾਬ ਦੇ ਵਿੱਚ ਭਾਰਤੀਆਂ, ਜਿਵੇਂ ਭਾਰਤੀਆਂ ਨੂੰ ਝੂਠ ਫੈਲਾ ਕੇ BJP ਬੇਵਕੂਫ ਬਣਾ ਰਹੀ ਹੈ, ਕਿ ਤੁਸੀਂ ਪੰਜਾਬੀਆਂ ਨੂੰ ਬੇਵਕੂਫ ਬਣਾ ਲਓਗੇ?
ਪੰਜਾਬ ਦੀ ਝਾਕੀ 26 ਜਨਵਰੀ ਦੇ ਉੱਤੇ, ਗਣਤੰਤਰ ਦਿਵਸ ਦੇ ਉੱਤੇ ਪਹਿਲਾਂ ਵੀ ਰੇੜਕਾ ਬਰਕਰਾਰ ਹੋਇਆ ਸੀਗਾ ਤੇ ਹੁਣ ਫੇਰ ਇੱਕ ਵਾਰ ਉਸੇ ਤਰ੍ਹਾਂ ਦਾ ਪੇਚ ਅੜਦਾ ਨਜ਼ਰ ਆ ਰਿਹਾ ਹੈ। ਸਿਆਸਤ ਭਖ ਚੁੱਕੀ ਹੈ। ਕਹਿੰਦੇ ਝਾਕੀ ਨੂੰ ਸ਼ਾਮਲ ਨਹੀਂ ਕੀਤਾ ਜਾ ਰਿਹਾ, ਪਰ ਕਾਰਨ ਉਹਦੇ ਕਈ ਤਰ੍ਹਾਂ ਦੇ ਨੇ। ਕਹਿੰਦੇ ਫੋਟੋ ਲਾਈ ਜਾ ਰਹੀ ਹੈ ਉਹਦੇ ਉੱਤੇ ਮੁੱਖ ਮੰਤਰੀ Bhagwant Mann ਹੋਰਾਂ ਦੀ, ਕੇਜਰੀਵਾਲ ਹੋਰਾਂ ਦੀ। ਤੇ Sunil Jakhar ਨੂੰ ਮੁੱਖ ਮੰਤਰੀ Bhagwant Mann ਨੇ ਸਿੱਧਾ ਚੈਲੰਜ ਕਰ ਦਿੱਤਾ। ਕਹਿੰਦੇ ਤੁਸੀਂ ਫੋਟੋ ਦਿਖਾ ਦਿਓ ਤਾਂ ਮੈਂ ਸਹੀ ਗੱਲ ਹੋਈ ਤਾਂ ਸਿਆਸਤ ਛੱਡ ਦਿਆਂਗਾ, ਨਹੀਂ ਤਾਂ ਫਿਰ ਤੁਸੀਂ ਆ ਕੇ ਪੰਜਾਬ 'ਚ ਨਾ ਵੜਿਓ।
ਵੈਸੇ Bhagwant Mann ਵੱਲੋਂ ਕੱਲ੍ਹ ਯਕਦਮ ਪ੍ਰੈਸ ਕਾਨਫਰੰਸ ਕਰਨੀ ਇੱਥੇ ਇਸ ਮੰਚ ਤੋਂ, ਕੱਲ੍ਹ ਅਸੀਂ ਕਿਹਾ ਸੀਗਾ ਵੀ ਜੇਕਰ Bhagwant Mann ਨੇ ਫੋਟੋ ਲਾ ਕੇ ਭੇਜੀ ਹੈ ਨਾ ਜੀ ਉੱਥੇ ਝਾਕੀਆਂ ਦੇ ਵਿੱਚ, ਤਾਂ ਗਲਤ ਹੈ, ਉਹਨੂੰ Bhagwant Mann ਨੂੰ ਦੁਬਾਰਾ ਵਿਚਾਰ ਕਰਨੀ ਚਾਹੀਦੀ ਹੈ। ਪਰ Bhagwant Mann ਨੇ ਕੱਲ੍ਹ ਜਵਾਬ ਦਿੱਤਾ ਇਸ ਗੱਲ ਦਾ ਪ੍ਰੈਸ ਕਾਨਫਰੰਸ ਕਰਕੇ ਕਿ Sunil Jakhar ਝੂਠ ਬੋਲ ਰਹੇ ਆ। ਝੂਠ ਬੋਲਣਾ BJP ਵਾਲਿਆਂ ਦੇ ਖੂਨ 'ਚ ਹੈ, ਕਿਉਂਕਿ ਇਹ ਵੀ ਹੁਣ BJP ਵੀ ਸ਼ਾਮਲ ਹੋ ਚੁੱਕਿਆ Sunil Jakhar ਵੀ। ਝੂਠ ਬੋਲਣਾ, ਝੂਠ ਹਰ ਗੱਲ ਨੂੰ ਪੇਸ਼ ਕਰਨਾ, ਝੂਠ ਪੇਸ਼ ਕਰਨਾ, ਇਹ BJP ਵਾਲਿਆਂ ਦੇ ਖੂਨ ਵਿੱਚ ਕਹਿੰਦੇ ਹੈਗਾ ਤੇ ਉਹ ਪੇਸ਼ ਕਰਦੇ ਆ। ਵੈਸੇ ਤਾਂ ਸਾਡੇ ਸੁਮਿਤ ਚੋਪੜਾ ਜੀ ਇੱਕ ਮੈਸੇਜ ਕਰ ਰਹੇ ਨੇ, ਸੁਮਿਤ ਚੋਪੜਾ ਜੀ ਸਾਡੇ ਉਹਦੇ ਵਿੱਚੋਂ ਕਹਿੰਦੇ ਨੇ ਜੀ, ਕਹਿੰਦੇ ਕਿੱਦਾਂ ਸਾਹਿਬ ਤੁਸੀਂ ਮੋਦੀ ਮੰਦਰ, ਰਾਮ ਮੰਦਰ ਨੂੰ ਮੋਦੀ ਮੰਦਰ ਕਿਹਾ ਕਰੋ, ਕਿਉਂਕਿ ਉੱਥੇ ਮੋਦੀ ਦਾ ਹੀ ਪ੍ਰਭਾਵ ਸਾਰਾ ਚੱਲ ਰਿਹਾ। ਕਹਿੰਦੇ ਮੋਦੀ ਰਾਮ ਮੰਦਰ ਨਾ ਕਿਹਾ ਕਰੋ, ਸ਼ਾਇਦ BJP ਵਾਲਿਆਂ ਨੂੰ ਸ਼ਰਮ ਆ ਜਾਵੇ, ਯਾਰ ਇਹ ਕੀ ਹੋ ਰਿਹਾ। ਪਰ ਸੁਮਿਤ ਜੀ, ਕੁਝ ਥਾਵਾਂ ਤੇ ਨਾ ਕੁਝ BJP ਦੇ ਬਹੁਤ ਜ਼ਿਆਦਾ ਜਿਹੜੇ ਭਗਤ ਨੇ ਮੋਦੀ ਜੀ, ਉਹਨਾਂ ਨੇ ਮੰਦਰ ਹੀ ਬਣਾ ਲਏ ਆਪਣੇ, ਮੋਦੀ ਜੀ ਨੂੰ ਪੂਜਦੇ ਵੀ ਆ ਕਈ ਲੋਕ, ਤੇ ਕਿਉਂਕਿ ਮੋਦੀ ਜੀ ਨੂੰ ਭਗਵਾਨ ਦੇ ਤੌਰ ਤੇ ਮੰਨਦੇ ਆ ਕਈ ਲੋਕ। ਤੇ ਹੁਣ ਤੁਸੀਂ ਇਹ ਲੈ ਲਓ ਬਈ ਕੱਲ੍ਹ Bhagwant Mann ਨੇ ਗੱਲ ਇਹ ਕੀਤੀ ਆ ਕਿ ਇਹ ਝੂਠ ਬੋਲ ਰਹੇ ਨੇ, ਅਸੀਂ ਕਿਸੇ ਵੀ ਤਿੰਨਾਂ ਵਿੱਚੋਂ ਕਿਸੇ ਵੀ ਝਾਕੀ ਵਿੱਚ ਨਾ ਮੇਰੀ ਨਾ ਅਰਵਿੰਦ ਕੇਜਰੀਵਾਲ ਦੀ ਫੋਟੋ ਕਿਤੇ ਵੀ ਨਹੀਂ ਭੇਜੀ ਅਸੀਂ। ਦਿਖਾਓ ਸਾਨੂੰ ਫੋਟੋ, ਤੁਸੀਂ ਝੂਠ ਕਿਉਂ ਬੋਲਦੇ ਹੋ? ਝੂਠ ਦਾ ਵਪਾਰ ਕਿਉਂ ਤੁਸੀਂ ਚਲਾ ਰਹੇ ਹੋ? ਤੁਹਾਨੂੰ ਵੋਟਾਂ ਝੂਠ ਨਾਲ ਲੋਕ ਪਾ ਦੇਣਗੇ। ਕੀ ਝੂਠ ਫੈਲਾ ਕੇ ਪੰਜਾਬ ਦੇ ਵਿੱਚ ਭਾਰਤੀਆਂ, ਜਿਵੇਂ ਭਾਰਤੀਆਂ ਨੂੰ ਝੂਠ ਫੈਲਾ ਕੇ BJP ਬੇਵਕੂਫ ਬਣਾ ਰਹੀ ਹੈ, ਕਿ ਤੁਸੀਂ ਪੰਜਾਬੀਆਂ ਨੂੰ ਬੇਵਕੂਫ ਬਣਾ ਲਓਗੇ?
ਕੀ ਪੰਜਾਬੀ ਨੂੰ ਬੇਵਕੂਫ ਬਣਾ ਲਓਗੇ ਤੁਸੀਂ, ਜਿੱਦਾਂ BJP Bharat 'ਚ ਬਣਾ ਰਹੀ ਆ ਲੋਕਾਂ ਨੂੰ ਬੇਵਕੂਫ? ਕੋਈ ਧਰਮ ਦੇ ਨਾਂ ਤੇ, ਕੋਈ ਵਿਕਾਸ ਦੇ ਨਾਂ ਤੇ, ਕਿਸੇ ਦੇ ਨਾਂ ਤੇ ਸਾਰਾ ਮੁਲਕ ਅਡਾਨੀ ਦੇ ਹਵਾਲੇ ਕਰਤਾ, ਸਾਰਾ ਮੁਲਕ ਅਡਾਨੀ ਦੇ ਹਵਾਲੇ, ਅਡਾਨੀ ਨੂੰ ਵੇਚਤਾ। ਅਜੇ ਕਹਿੰਦੇ ਆ ਜੀ ਅਸੀਂ ਲੋਕਾਂ ਦਾ ਭਲਾ ਕਰੀ ਜਾਂਦੇ ਹਾਂ। ਪੰਜਾਬ 'ਚ ਤੁਸੀਂ ਨਹੀਂ ਕਰ ਸਕੋਗੇ ਇਸ ਤਰ੍ਹਾਂ ਝੂਠ ਬੋਲ ਕੇ। ਜੇ ਝਾਕੀ ਤੇ ਮੇਰੀ ਫੋਟੋ ਦਿਖਾ ਲਓ ਤੁਸੀਂ ਤਾਂ ਮੈਂ ਸਿਆਸਤ ਛੱਡ ਦਿਆਂਗਾ, ਨਹੀਂ ਤਾਂ ਫਿਰ ਤੁਸੀਂ ਪੰਜਾਬ 'ਚ ਨਹੀਂ ਵੜਨਾ, ਤੁਸੀਂ ਪੰਜਾਬ 'ਚੋਂ ਬਾਹਰ ਹੋ ਜਾਓ, ਕਿਉਂਕਿ ਤੁਸੀਂ ਪੰਜਾਬੀਆਂ ਨੂੰ ਬੇਵਕੂਫ ਬਣਾ ਰਹੇ ਹੋ। Sunil Jakhar ਨੇ ਗੱਲ ਕਹੀ ਸੀ ਕੱਲ੍ਹ ਵੀ ਇਹ ਝਾਕੀ ਕਰਕੇ, ਇਹ ਝਾਕੀ ਦੇ ਵਿੱਚ ਫੋਟੋ ਕਰਕੇ, ਕੇਜਰੀਵਾਲ, ਅਰਵਿੰਦ ਕੇਜਰੀਵਾਲ ਤੇ Bhagwant Mann ਦੀ ਫੋਟੋ ਕਰਕੇ ਉਹ ਝਾਕੀ ਮਨਾ ਕੀਤੀ ਹੈ। ਹੁਣ ਗੇਂਦ ਪਹੁੰਚ ਗਈ ਆ Sunil Jakhar ਦੇ ਪਾਲੇ ਵਿੱਚ। ਹੁਣ Sunil Jakhar ਜਵਾਬ ਦੇਣ ਇਹਦਾ, ਜਾਂ ਪੰਜਾਬ ਚ ਆਉਣਾ ਬੰਦ ਕਰਨ, ਫਿਰ ਚੈਲੰਜ ਕਬੂਲ ਕਰਨ Bhagwant Mann ਦਾ, ਜਾਂ ਦਿਖਾਣ ਫੋਟੋ, ਅਸੀਂ ਚਰਚਾ ਕਰਾਂਗੇ ਇੱਥੇ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।